ਮੋਟਾਪੇ ਵਾਸਤੇ ਬਹੁਤ ਲੋਕ ਪਰੇਸ਼ਾਨ ਨੇ, ਖਾਸ ਕਰਕੇ ਬੈਲੀ ਫੈਟ ਜਿਹਨੂੰ ਕਿਹਾ ਜਾਂਦਾ। ਮੋਟਾਪਾ, ਅਗਲਾ ਕਹਿੰਦਾ ਜੀ ਮੇਰਾ ਤਾਂ ਢਿੱਡ ਵੱਧ ਗਿਆ, ਵੀ ਮੈਂ ਕੀ ਕਰਾਂ, ਬਹੁਤ ਮੈਂ ਤਾਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾ ਲਈਆਂ। ਹਾਂ, ਇਹਦੇ 'ਚ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਜਿਹੜੀ ਮੈਂ ਹੁਣ ਦੱਸਣ ਲੱਗਿਆ। ਡਾਈਟ ਕਰਨ 'ਚ ਲੋਕ ਕਹਿੰਦੇ ਨੇ ਵੀ ਯਾਰ ਰਾਤ ਨੂੰ ਤਾਂ ਇੰਨੀ ਭੁੱਖ ਲੱਗਦੀ ਆ ਵੀ ਤਹਿ ਤੋੜ ਭੁੱਖ ਲੱਗਦੀ ਆ, 5-4 ਦਿਨ ਤਾਂ ਪੂਰਾ ਕੰਟਰੋਲ ਕਰ ਲੈਂਦੇ ਆ, ਉਹ ਤੋਂ ਬਾਅਦ ਫਿਰ ਨਾ ਜਿਵੇਂ ਕੋਈ ਭੁੱਖੇ ਸ਼ੇਰ ਨੂੰ ਚੀਜ਼ ਮਿਲ ਜਾਂਦੀ ਆ, ਐਂ ਟੁੱਟ ਕੇ ਪੈਂਦੇ ਨੇ, ਉਹ ਹੋਰ ਵਜਨ ਵਧਣਾ ਸ਼ੁਰੂ ਹੋ ਜਾਂਦਾ। ਤੁਹਾਨੂੰ ਮੈਂ ਇੱਕ ਭੁੱਖ ਨੂੰ ਕੰਟਰੋਲ ਕਰਨ ਵਾਲਾ ਦੁਨੀਆ ਦਾ ਸਭ ਤੋਂ ਬਿਹਤਰ ਨੁਸਖਾ ਦੱਸੂਗਾ ਦੋਸਤੋ, ਨੋਟ ਕਰ ਲਿਓ ਇਹਨੂੰ। 10 ਗ੍ਰਾਮ ਲੌਂਗ ਦਾ ਪਾਊਡਰ ਕਰ ਲਓ ਤੇ ਇਹਦੇ ਵਿੱਚ 10 ਗ੍ਰਾਮ ਤੁਸੀਂ ਮਿਸ਼ਰੀ ਪਾ ਲਓ ਤੇ ਨਾਲ ਕਾਮ ਦੁੱਧ ਦਾ ਰਸ ਮੋਤੀ ਯੁਕਤ 20 ਗ੍ਰਾਮ ਇਹਦਾ ਪਾਊਡਰ ਬਣਾ ਕੇ ਰੱਖ ਲਓ। ਇਹਨੂੰ ਆਪਾਂ ਨੇ ਲੈਣਾ ਦੇਸੀ ਘੀ ਨਾਲ। ਇਹਦਾ ਚਮਚ ਦਾ ਚੌਥਾ ਹਿੱਸਾ ਲਓ, ਵਿੱਚ ਥੋੜ੍ਹਾ ਜਿਹਾ ਦੇਸੀ ਘੀ ਪਾਓ, ਚਾਹੇ ਸਵੇਰੇ ਖਾਲੀ ਪੇਟ ਲੈ ਲਓ। ਇਹਨੇ ਤੁਹਾਡਾ ਦੇਖੋ ਵਜਨ ਵੀ ਘਟਾਉਣਾ, ਕਿਉਂਕਿ ਇਹਨੇ ਐਸਿਡ ਬਣਾਉਣਾ ਬੰਦ ਕਰ ਦੇਣਾ ਅੰਦਰ, ਐਸਿਡ ਬਣਨਾ ਘਟ ਜਾਊਗਾ, ਭੁੱਖ ਕੰਟਰੋਲ ਸ਼ੁਰੂ ਹੋ ਜਾਊਗੀ, ਜਿਹੜੀ ਵੱਡੀ ਗੱਲ ਆ। ਜੇ ਤੁਸੀਂ ਥੋੜ੍ਹਾ ਸੋਚੋਗੇ ਨਾ ਮੈਂ ਨਹੀਂ ਖਾਣਾ, ਤਾਂ ਓਵਰ ਕ੍ਰੇਵਿੰਗ ਆ ਜਿਹੜੀ, ਉਹਦੇ ਤੇ ਲਾਜਵਾਬ ਅਨੁਭਵ ਕੀਤਾ ਹੋਇਆ ਯੋਗ ਆ ਇਹ। ਇਹ ਐ ਨਹੀਂ ਵੀ ਇੱਧਰੋਂ ਪੜ੍ਹ ਲਿਆ ਤਾਂ ਮੈਂ ਇੱਧਰ ਦੱਸ ਦੂੰਗਾ, ਇੱਦਾਂ ਤਾਂ ਕਦੇ ਜ਼ਿੰਦਗੀ 'ਚ ਸੋਚਿਆ ਹੀ ਨਹੀਂ। ਅਨੁਭਵ ਕੀਤੀਆਂ ਨੇ 25 ਸਾਲ ਚੀਜ਼ਾਂ ਇਹ। ਤੁਸੀਂ ਵਰਤੋ, ਤੁਹਾਡਾ ਵਜਨ ਘਟਾਉਣ 'ਚ ਵੀ ਮਦਦਗਾਰ ਆ ਤੇ ਪਲੱਸ ਤੁਹਾਨੂੰ ਜਿਹੜੀ ਭੁੱਖ ਜ਼ਿਆਦਾ ਲੱਗਦੀ ਆ ਉਹਨੂੰ ਕੰਟਰੋਲ ਕਰਨ 'ਚ ਰਾਮਬਾਣ ਆ।